DIG ਪਟਿਆਲਾ ਰੇਂਜ ਮਨਦੀਪ ਸਿੰਘ ਸਿੱਧੂ ਦੇ ਵੱਲੋਂ ਨਸ਼ਾ ਤਸਕਰਾਂ ਨੂੰ ਦਿੱਤੀ ਸਿੱਧੀ ਚੇਤਾਵਨੀ ਤੇ ਨਾਲ ਹੀ ਫੇਕ ਇਨਕਾਊਂਟਰ ਦੇ ਉੱਤੇ ਵੀ ਬੋਲੇ ਡੀਆਈਜੀ ਮਨਦੀਪ ਸਿੰਘ ਸਿੱਧੂ ਦਰਅਸਲ ਪੰਜਾਬ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਗਿਆ ਮੁਹਿੰਮ ਇੱਕ ਕਾਰਗਰ ਸਿੱਧ ਹੁੰਦੀ ਹੋਈ ਨਜ਼ਰ ਆ ਰਹੀ ਆ ਇਸ ਯੁੱਧ ਨਸ਼ਿਆਂ ਵਿਰੁੱਧ ਜੋ ਮੁਹਿੰਮ ਛੇੜੀ ਗਈ ਹੈ ਇਸ ਦੇ ਦੌਰਾਨ ਕਿੰਨੀ ਕ ਵੱਡੀ ਕਾਮਯਾਬੀ ਹਾਸਲ ਹੋਈ ਆ ਹੁਣ ਤੱਕ ਕੀ ਕੀ ਜਿਹੜੇ ਨੇ ਨਸ਼ਾ ਤਸਕਰ ਜਿਹੜੇ ਨੇ ਫੜੇ ਗਏ ਨੇ ਕੀ ਕੀ ਸਮਾਨ ਫੜਾਇਆ ਗਿਆ ਤੇ ਫੇਕ ਇੰਕਾਊਂਟਰ ਵਾਲੇ ਬਾਰੇ ਕੀ ਕੁਝ ਬੋਲੇ ਨੇ ਮਨਦੀਪ ਸਿੰਘ ਸਿੱਧੂ ਪੂਰੀ ਗੱਲਬਾਤ ਤੁਹਾਨੂੰ ਉਹਨਾਂ ਦੀ ਜ਼ੁਬਾਨੀ ਸੁਣਾਉਂਦੇ ਆ। ਸਭ ਤੋਂ ਪਹਿਲਾਂ ਜੀ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ। ਇੱਥੇ ਪੁਲਿਸ ਲੈਣ ਆਉਂਦੇ ਤੇ ਤੁਹਾਡੇ ਨਾਲ ਜਿਹੜੀ ਡਰੱਗ ਬਾਰੇ ਜਿਹੜੀ ਹੈ ਜੁੱਧ ਨਸ਼ਿਆਂ ਦੇ ਵਿਰੁੱਧ ਕੈਂਪੇਨ ਹੈ। ਉਹਦੇ ਬਾਰੇ ਮੈਂ ਤੁਹਾਨੂੰ ਡਿਟੇਲ ਸ਼ੇਅਰ ਕਰਨਾ ਚਾਹੁੰਦਾ ਸੀ 1 ਜਨਵਰੀ 2025 ਤੋਂ ਜਿਹੜੀ ਅੱਜ ਤੱਕ ਜਿਹੜੀ ਉਹਨੂੰ ਕਹਿ ਦੋ ਸਾਰੀ ਡਿਟੇਲ ਹੈ ਡਰੱਗ ਬੀਓ ਮੈਂ ਤੁਹਾਡਾ ਨਾਲ ਸ਼ੇਅਰ ਕਰਨਾ ਚਾਹੂੰਗਾ ਇਹਦੇ ਵਿੱਚ ਇਸ ਸਮੇਂ ਦੇ ਵਿੱਚ 4 ਡਿਸਟ੍ਰਿਕਟ ਆਉਂਦੇ ਆ ਜਿਹੜੇ ਸੰਗਰੂਰ ਪਟਿਆਲਾ ਬਰਨਾਲਾ ਮਲੇਰ ਕੋਟਲਾ ਇਹਦੇ ਵਿੱਚ ਅਸੀਂ 1 ਜਨਵਰੀ ਤੋਂ ਲੈ ਕੇ 484 ਕੇਸ ਰਜਿਸਟਰ ਕੀਤੇ ਆ ਜਿਹੜੇ ਐਨਡੀਪੀਐਸ ਦੇ ਉਹਦੇ ਚੋਂ 693 ਜਿਹੜੇ ਆਦਮੀ ਅਰੈਸਟ ਕੀਤੇ ਆ ਤੇ ਲਗਭਗ 21 ਕਿਲੋ ਹਿਰੋਇਨ ਜਿਹੜੀ ਰਿਕਵਰ ਹੋਈ ਆ ਸਮੈਕ 3 3.5 ਕਿਲੋ ਤੇ 2525 ਕਿਲੋ ਜਿਹੜੀ ਹੈਗੀ ਆ ਭੁੱਕੀ ਦੀ ਰਿਕਵਰ ਹੋਈ ਆ ਤੇ ਬਾਕੀ ਹੋਰ ਡਿਟੇਲਸ ਆ ਜਿਹਦੇ ਚੋਂ ਲਗਭਗ ਡਰੱਗ ਮਣੀ ਆ 15 ਲੱਖ 18000 ਜਿਹੜੀ ਡਰਗ ਮੰਨੀ ਹੈ ਪੀਓਜ਼ ਜਿਹੜੇ ਇਹਦੇ ਚ ਜਿਹੜੇ ਐਂਡੀਪੀਐਫਸ ਨਾਲ ਰਿਲੇਟਡ ਪੀਓ ਦੀ ਗੱਲ ਹੀ ਕਰਦੇ ਆ ਇਹਦੇ ਚ 8 ਪੀਓ ਆ ਜਿਹੜੇ ਉਸ ਟਾਈਮ ਦੇ ਵਿੱਚ ਅਰੈਸਟ ਹੋਏ ਆ ਤੇ ਇੱਕ ਜਿਹੜੀ ਇਹਦੇ ਚ ਜਿਹੜੀ ਇੰਪੋਰਟੈਂਟ ਕੜੀ ਹੈਗੀ ਆ ਵੀ ਡਰਗ ਡਿਸਪੋਜ਼ਲ ਬਾਰੇ ਨਾਲ ਜਿਹੜੀਆਂ ਫੜੀਆਂ ਡਰਗਸ ਆ ਕੋਰਟ ਦੇ ਆਰਡਰਸ ਲੈ ਕੇ ਅਸੀਂ ਡਿਸਪੋਜ਼ ਆਫ ਕਰ ਰਹੇ ਆ ਉਹਦੇ ਵਿੱਚੋਂ ਲਗਭਗ 2463 ਕਿਲੋ ਜਿਹੜੀ ਪੁੱਕੀ ਤੇ ਗੋਲੀਆਂ 22 ਕਿਲੋ ਅਫੀਮ ਹਿਰੋਇਨਾ ਜਿਹੜੀ 2.5 ਕਿਲੋ ਦੇ ਕਰੀਬ ਹਿਰੋਇਨਾ ਜਿਹੜੀ ਉਹ ਕੀਤੀ ਆ ਡਿਸਪੋਜ਼ ਆਫ ਕੀਤੀ ਆ ਇੱਕ ਜਿਹੜੀ ਡਰਗ ਸਮਗਲਰਸ ਦੇ ਹੌਲਡ ਜਿਹੜੀ ਉਹਨਾਂ ਦੀ ਪ੍ਰਾਪਰਟੀ ਨੂੰ ਅਟੈਚਮੈਂਟ ਦੀ ਗੱਲ ਹੈ ਕਿ ਸੋ ਥੈਟ ਕਿ ਉਹਨਾਂ ਨੂੰ ਸੇਖ ਲੱਗੇ ਵੀ ਜਿਹੜੀ ਨਸ਼ਿਆਂ ਦੇ ਵਿਰੁੱਧ ਜਿਹੜੀ ਕਮਾਈ ਹੈ ਜਿਹੜੀ ਲੋਕਾਂ ਨੂੰ ਮੌਤ ਦੇ ਮੂੰਹ ਦੇ ਵਿੱਚ ਭੇਜ ਕੇ ਜਿਹੜੀ ਕਮਾਈ ਹੈ ਉਹ ਕਮਾਈ ਕੋਈ ਪੱਕੀ ਕਮਾਈ ਨਹੀਂਗੀ ਉਹ ਅਸੀਂ ਇਸ ਸਮੇਂ ਦੇ ਵਿੱਚ ਜਨਵਰੀ ਤੋਂ ਲੈ ਕੇ ਹੁਣ ਤੱਕ 4 ਕਰੋੜ 83 ਲੱਖ ਦੇ ਕਰੀਬ ਹੈ ਜਿਹੜੀ ਅਸੀਂ ਜਿਹੜੀ ਪ੍ਰੋਪਰਟੀ ਡਰੱਗ ਸਮਗਲਰਾਂ ਦੀ ਜਿਹੜੀ ਉਹਦੇ ਚ ਜਿਹੜੀ ਉਹ ਕਰਾਈ ਆ ਜਿਹੜੀ ਪ੍ਰਪੋਜ਼ਲ ਭੇਜ ਕੇ ਤੇ ਉਹਨੂੰ ਜਿਹੜੀ ਅਸੀਂ ਗਵਰਨਰਟ ਵੱਲੋਂ 68 ਐਫ ਦੇ ਆਰਡਰਸ ਲਏ ਆ ਸੋ ਦੈਟ ਕਿ ਪ੍ਰਾਪਰਟੀ ਉਹਦੀ ਅਟੈਚ ਹੋ ਗਈ ਆ ਤੇ ਇਹਦੇ ਵਿੱਚੋਂ ਫੇਰ ਜਿਹੜੇ ਅ ਨੋਨ ਡਰੱਗ ਸਮਗਲਰਸ ਆ ਜਿਨ੍ਹਾਂ ਤੇ ਕਾਫੀ ਕੇਸਿਸ ਦਰਜ ਆ ਤੇ ਉਹ ਉਹਨਾਂ ਦੀਆਂ ਜਿਹੜੀਆਂ ਸਾਨੂੰ ਮਿਊਸਪੈਲਟੀ ਨੇ ਸਿਵਲ ਐਡਮਿਨਿਸਟ੍ਰੇਸ਼ਨ ਨੇ ਤੇ ਜਾਂ ਸਾਨੂੰ ਜਿਹੜੀ ਇਨਫੋਰਮੇਸ਼ਨ ਦਿੱਤੀ ਹੈ ਜਿਹੜੀਆਂ ਕਿ ਜਿਹੜੀਆਂ ਲਾਅ ਨੂੰ ਵਾਇਲੇਟ ਕਰਦੇ ਆ ਜਿਹੜੀ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਲਿਖ ਕੇ ਦੇਣ ਤੇ ਜਿਹੜੀਆਂ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਉਹਨਾਂ ਦੀਆਂ ਪ੍ਰਾਪਰਟੀਆਂ ਨੂੰ ਢਾਇਆ ਗਿਆ ਉਹਦੇ ਚ ਪੁਲਿਸ ਨੇ ਅਸਿਸਟੈਂਸ ਦਿੱਤੀ ਹੈ ਉਹ ਆਪਣੇ ਇਹ ਜਨਵਰੀ ਤੋਂ ਲੈ ਕੇ ਹੁਣ ਤੱਕ 6 ਪ੍ਰਾਪਰਟੀਆਂ ਹੈ ਜਿਹੜੀਆਂ ਪਟਿਆਲੇ ਉਹਦੇ ਚੋਂ ਹੋ ਗਈ ਦੋ ਪਟਿਆਲੇ ਤਿੰਨ ਸੰਗਰੂਰ ਤੇ ਦੋ ਬਰਨਾਲੇ ਜਿਹੜੀਆਂ ਇਹ ਪ੍ਰਾਪਰਟੀਆਂ ਹੈ ਜਿਹੜੀਆਂ ਉਹਨਾਂ ਨੂੰ ਡਿਮੋਲਿਸ਼ ਹੋਇਆ ਉਹ ਸਿਵਲ ਐਡਮਿਨਿਸਟ੍ਰੇਸ਼ਨ ਨੇ ਸੱਜ ਤੋਂ ਅਸਿਸਟੈਂਸ ਮੰਗੀ ਸੀ ਤੇ ਅਸੀਂ ਉਹਨਾਂ ਨੂੰ ਅਸਿਸਟੈਂਸ ਦਿੱਤੀ ਇਦੇ ਵਿੱਚ ਦੋ ਤਿੰਨ ਤਰ੍ਹਾਂ ਦੀ ਉਹ ਹੁੰਦੀ ਆ ਇੱਕ ਲੋਕਾਂ ਨੂੰ ਅਵੇਅਰ ਕਰਨਾ ਇੱਕ ਉਹਨੂੰ ਮੁੜ ਕੇ ਉਹਦੇ 'ਚ ਇੱਕ ਸਖਤ ਕਾਰਵਾਈ ਕਰਨਾ ਡਰੱਗ ਸਮਗਲਰ ਦੇ ਜਿਹੜੀਆਂ ਬੇਸਿਕਲੀ ਜਿਹੜੀ ਲੋਕਾਂ ਨੂੰ ਅਵੇਅਰ ਕਰਨ ਲਈ ਇੱਥੇ 1171 ਜਿਹੜੇ ਸੈਮੀਨਾਰਸ ਆ ਜਿਹੜੇ ਸਾਡੀ ਪਟਿਆਲਾ ਰੇਂਜ ਦੇ ਵਿੱਚ ਕੀਤੇ ਗਏ ਆ ਤੇ ਜਿਹੜੇ ਕਿ ਸਕੂਲ ਕਾਲਜੇਜ਼ ਦੇ ਵਿੱਚ ਜਿਹੜੇ ਆ ਐਜੂਕੇਸ਼ਨਲ ਇੰਸਟੀਚਿਊਸ਼ਨ ਦੇ ਵਿੱਚ ਕੀਤੇ ਆ ਸੰਪਰਕ ਦੇ ਤਹਿਤ 526 ਮੀਟਿੰਗਾਂ ਕੀਤੀਆਂ ਇਸ ਤੋਂ ਇਲਾਵਾ ਵਾਕਥਨ ਤੇ ਸਾਈਕਲ ਰੈਲੀਆਂ 6 ਇਹਦੇ ਵਿੱਚ ਅਸੀਂ ਆਰਗੇਨਾਈਜ਼ ਕੀਤੀਆਂ ਅ ਡਰਗ ਡੀ ਐਡਿਕਸ਼ਨ ਸੈਂਟਰਸ ਦੇ ਵਿੱਚ ਜਿਹੜੇ ਜਿਹੜੇ ਇਹਨੂੰ ਵਿਕਟਮ ਕਾਊਂਟ ਕਰਦੇ ਹੋયા ਜਿਹੜੇ 58 ਆ ਜਿਹੜੇ ਅਸੀਂ ਡਰਗ ਐਡਿਕਟ ਸੀਗੇ ਉਹਨਾਂ ਨੂੰ ਉਹਦੇ ਚ ਡਰਗ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਉਹ ਕਰਾਇਆ ਫਿਰ ਇੱਕ ਜਿਹੜੀਆਂ ਵਿਲੇਜ ਡਿਫੈਂਸ ਕਮੇਟੀਆਂ ਤੇ ਵਾਰਡ ਡਿਫੈਂਸ ਕਮੇਟੀਆਂ ਐ ਦੋ ਕਨਸੈਪਟ ਜਿਹੜੇ ਲੈ ਕੇ ਚੱਲੇ ਹੋਏ ਆ ਉਹਦੇ ਵਿੱਚ ਸੋ 댓 ਕਿ ਇਹਨਾਂ ਨੂੰ ਪਿੰਡ ਵਾਈਜ਼ ਤੇ ਵਾਰਡ ਵਾਈਜ਼ ਆ ਜਿਹੜੀਆਂ ਉਹ ਕਮੇਟੀਆਂ ਬਣਾ ਰਿਹਾ ਸੋ 댓 ਕਿ ਆਪਦੇ ਏਰੀਆ ਦੇ ਵਿੱਚ ਲੋਕ ਆਪਦਾ ਪੈਰਾ ਲਾਉਣ ਕ੍ਰਿਮੀਨਲ ਐਕਟੀਵਿਟੀ ਤੇ ਵੀ ਧਿਆਨ ਰੱਖਣ ਤੇ ਨਾਲ ਨਾਲ ਡਰੱਗ ਦੇ ਜਿਹੜੇ ਕੇਸਿਸ ਆ ਉਹਨਾਂ ਬਾਰੇ ਵੀ ਉਹ ਧਿਆਨ ਰੱਖਣ ਉਹਦੇ ਵਿੱਚ ਅਸੀਂ ਜਿਹੜੀਆਂ ਦੇ ਵਿੱਚ 1315 ਜਿਹੜੀਆਂ ਹੈਗੀਆਂ ਵਿਲੇਜ ਡਿਫੈਂਸ ਕਮੇਟੀਆਂ ਬਣੀ ਆ ਤੇ ਉਹਦੇ ਵਿੱਚੋਂ ਫਿਰ ਵਿਲੇਜ ডিফেন্স ਕਮੇਟੀ ਚੋਂ 279 279 ਹੈ ਜਿਹੜੇ ਉਹਨਾਂ ਨੇ ਪੰਚਾਇਤਾਂ ਨੇ ਮਤੇ 279 ਪੰਚਾਇਤਾਂ ਨੇ ਮਤੇ ਵੀ ਪਾ ਕੇ ਦਿੱਤੇ ਆ ਕਿ ਅਸੀਂ ਆਪਦੇ ਡਰੱਗ ਵਾਲੇ ਦੇ ਨੂੰ ਜਿਹੜਾ ਕੰਮ ਕਰੂਗਾ ਉਹਦੇ ਵਿੱਚ ਕੋਈ سپورਟ ਨਹੀਂ ਕਰਾਂਗੇ ਇਸੇ ਤਰ੍ਹਾਂ ਜਿਹੜਾ ਵਿਲੇਜ ਜਿਹੜੀ ਵਾਰਡ ডিফেন্স ਕਮੇਟੀਆਂ ਆ ਉਹ 384 ਵਾਰਡ ডিফেন্স ਕਮੇਟੀਆਂ ਦੇ ਵਿੱਚ ਜਿਹੜੀਆਂ ਬਣਾਈਆਂ ਗਈਆਂ ਉਹਨਾਂ ਦੇ ਵਿੱਚੋਂ 122 ਦੇ ਵਿੱਚ ਹੈ ਰੈਜ਼ੋਲੂਸ਼ਨ ਜਿਹੜੇ ਪਾ ਕੇ ਦਿੱਤੇ ਆ ਜਿਹੜੇ ਕਿ ਉਹਨਾਂ ਦੇ ਜਿਹੜੇ ਚੁਣੇ ਨੁਮਾਇੰਦਿਆਂ ਵੱਲੋਂ ਇਹ ਰੈਜ਼ੋਲੂਸ਼ਨ ਪਾ ਕੇ ਦਿੱਤੇ ਇਹਨਾਂ ਨੂੰ ਸਪੋਰਟ ਨਹੀਂ ਕਰਾਂਗੇ ਇਸ ਸਮੇਂ ਦੌਰਾਨ 52 ਕਾਸੋ ਆਪਰੇਸ਼ਨ ਜਿਹੜੇ ਕੋਆਰਡੀਨੇਟ ਸਰਚ ਆਪਰੇਸ਼ਨ ਆਫ ਸਰਪ੍ਰਾਈਜ਼ ਜਿਹੜੇ ਸਰਚ ਆਪਰੇਸ਼ਨ ਆ ਜਿਹੜੇ ਤੁਸੀਂ ਵੀ ਬਹੁਤ ਸਾਰੇ ਟਾਈਮ ਕਵਰ ਕੀਤੇ ਉਹ ਹੈ ਇੱਕ ਇਹਦੇ ਵਿੱਚ ਵਿੱਚ ਹੀ ਨਾਲ ਗੈਂਗਸਟਰ ਦਾ ਜਿਹੜਾ ਤੁਹਾਨੂੰ ਦੱਸਣਾ ਚਾਹਾਂਗੇ 6 ਕੇਸਿਸ ਰਜਿਸਟਰਡ ਹੋਏ ਆ 11 ਬੰਦੇ ਅਰੈਸਟ ਹੋਏ ਆ 16 ਪਿਸਤੌਲ ਇਸ ਸਮੇਂ ਦੇ ਵਿੱਚ ਅਸੀਂ ਉਹਨਾਂ ਤੋਂ ਰਿਕਵਰ ਹੋਇਆ ਤੇ ਲਗਭਗ 60 ਕਾਟਰੇਜ ਤੇ ਦੋ ਵਾਹਨ ਆ ਜਿਹੜੇ ਗੈਂਗਸਟਰ ਜਿਹੜੇ ਐਂਟੀ ਸੋਸ਼ਲ ਐਲੀਮੈਂਟ ਆ ਉਹਨਾਂ ਦੇ ਖਿਲਾਫ ਕਾਰਵਾਈ ਹੋਈ ਹੈ ਤੇ ਫਿਰ ਜਿਹੜੀ ਐਕਸਾਈਜ਼ ਦਾ ਇਹਦੇ ਵਿੱਚ 138 ਕੇਸਿਸ ਰਜਿਸਟਰਡ ਹੋਏ ਆ ਤੇ 149 ਬੰਦੇ ਅਰੈਸਟ ਹੋਏ ਆ ਤੇ ਰਿਕਵਰੀ ਹੋਈ ਹੈ 63233 ਲੀਟਰ ਜਿਹੜੀ ਉਹ ਇਹਦੇ ਵਿੱਚ ਲੀਕਰ ਐਂਡ ਲਾਹਨ ਜਿਹੜੀ ਰਿਕਵਰ ਹੋਈ ਹੈ ਤੇ ਇਹਦੇ ਤੋਂ ਸਭ ਤੋਂ ਜ਼ਿਆਦਾ ਇੰਪੋਰਟੈਂਟ ਜਿਹੜੀਆਂ ਤਿੰਨ ਪਾਰਟਸ ਦੇ ਵਿੱਚ ਆਪਾਂ ਦੁਬਾਰਾ ਉਹਨੂੰ ਗੱਲ ਕਰਦੇ ਆ ਇੱਕ ਪਬਲਿਕ ਅਵੇਅਰਨੈਸ ਦੂਜੀ ਗੱਲ ਪੁਲਿਸ ਜਿਹੜੇ ਡਰੱਗ ਸਮਗਲਰ ਡਰੱਗ ਪੈਡਲਰ ਦੇ ਖਿਲਾਫ ਕਾਰਵਾਈ ਕਰੇ ਤੀਜੀ ਗੱਲ ਜਿਹੜੀ ਹੈਗੀ ਆ ਉਹਨਾਂ ਦੀ ਪ੍ਰਾਪਰਟੀ ਕਨਫਿਸਟੀਕੇਟ ਕਰਾਵੇ ਤੇ ਚੌਥੀ ਗੱਲ ਕਨਵਿਕਸ਼ਨ ਜਿਹੜੀ ਇਹ ਸਾਡੇ ਲਈ ਬਹੁਤ ਸਕੂਨ ਵਾਲੀ ਗੱਲ ਆ ਤੇ ਮੈਨੂੰ ਲੱਗਦਾ ਪੰਜਾਬ 'ਚ ਹਾਇਰਸ ਸਾਡਾ ਪਟਿਆਲਾ ਰੇਂਜ ਦਾ ਆ ਰਿਹਾ ਉਹਦੇ ਵਿੱਚ ਅਸੀਂ ਲਗਭਗ ਜਿਹੜਾ 93.4% ਹੈ ਜਿਹੜੇ ਕਨਵਿਕਸ਼ਨ ਰੇਟ ਹੈ ਸਾਡਾ ਵੈਸੇ ਤਾਂ ਇੰਡੀਆ ਲੈਵਲ ਤੇ ਵੀ ਵਨ ਆਫ ਦੀ ਹਾਇਰਸਟ ਹੈ ਪੰਜਾਬ ਦਾ ਚੱਲ ਰਿਹਾ ਬਟ ਇਹਦੇ ਵਿੱਚ ਪਟਿਆਲਾ ਰੇਂਜ ਦਾ ਸਾਡਾ 93.4% ਜਿਹੜਾ ਕਨਵਿਕਸ਼ਨ ਰੇਟ ਹੈ ਉਹਦੇ ਵਿੱਚ ਆਇਆ ਤੇ ਲਾਸਟ ਤੁਹਾਡੇ ਜਰੀਏ ਮੈਂ ਇੱਕ ਅਪੀਲ ਵੀ ਕਰੂੰਗਾ ਜਿਹੜੀ ਸੇਫ ਪੰਜਾਬ ਇੱਕ ਜਿਹੜੀ ਨੰਬਰ ਹੈ ਇਦੇ ਪਿੱਛੇ ਵੀ ਦਿੱਤਾ ਵੇ ਆ ਨੰਬਰ ਉਹਦੇ 'ਚ ਹੋਣਾ 97791 00200 ਇਹਦੇ ਵਿੱਚ ਜੇ ਕੋਈ ਡਰੱਗ ਪੈਡਲਿੰਗ ਬਾਰੇ ਡਰੱਗ ਸਮੱਗਲਰ ਬਾਰੇ ਤੁਹਾਡੇ ਕੋਲ ਇਨਫੋਰਮੇਸ਼ਨ ਆਉਮਗੀ ਤਾਂ ਤੁਸੀਂ ਇਹ ਜਿਹੜੀ ਹੈਲਪਲਾਈਨ ਹੈ 올 ਪੰਜਾਬ ਹੈ ਪੈਨ ਪੰਜਾਬ ਹੈ ਉਹਦੇ ਬਾਰੇ ਤੁਸੀਂ ਇਨਫੋਰਮੇਸ਼ਨ ਸ਼ੇਅਰ ਕਰੋ ਸੋ ਥੈਟ ਕਿ ਜਿਹੜੀਆਂ ਸੇਫ ਪੰਜਾਬ ਦੀ ਜਿਹੜੀ ਉਹਨੂੰ ਬੜੇ ਹਾਈਐਸਟ ਲੈਵਲ ਤੇ ਡੀਜੀ ਦਫ਼ਤਰ ਵੱਲੋਂ ਤੇ ਹੋਰ ਸਾਰਿਆਂ ਨੂੰ ਮਾਨਟਰ ਕੀਤਾ ਜਾਂਦਾ ਹੈ ਕਿ ਉਹਦੇ ਵਿੱਚ ਕੀ ਕਾਰਵਾਈ ਹੋਈ ਡਿਸਟ੍ਰਿਕਟ ਤੋਂ ਵਾਰੀ-ਵਾਰੀ ਪੁੱਛਿਆ ਜਾਂਦਾ ਹੈ ਭਾਵੇਂ ਕਿ ਇਹਦੇ ਵਿੱਚ ਇਨੀਸ਼ੀਅਲ ਟ੍ਰੈਂਡ ਇਹ ਵੀ ਆਇਆ ਸੀ ਲੋਕ ਫੇਕ ਕਿਸੇ ਨਾਲ ਲੜਾਈ ਝਗੜਾ ਹੁੰਦਾ ਉਹਦੀ ਵੀ ਇਤਲਾਹ ਦੇਦੇ ਆ ਪਰ ਅਸੀਂ ਉਸ ਗੱਲ ਨੂੰ ਵੀ ਭੁਜਾਏ ਜਿਹੜਾ ਮੇਨ ਮਕਸਦ ਹੈ ਕਿ ਡਰਗ ਜਿਹੜੀ ਜਿਹੜਾ ਇੱਕ ਕੋਡ ਜਿਹੜਾ ਕਿ ਪੰਜਾਬੀਆਂ ਨੂੰ ਬਦਨਾਮ ਹੋ ਰਹੇ ਸੀ ਜਦੋਂ ਕਿ ਕੋਈ ਇਸ ਲੈਵਲ ਤੇ ਨਹੀਂ ਵੀ ਸਾਰਾ ਪਿੰਡ ਨਸ਼ਈ ਹੈ ਜਾਂ ਬਹੁਤ ਸਾਰੇ ਲੈਵਲ ਤੇ ਇਵੇਂ ਪ੍ਰੋਜੈਕਟ ਕੀਤਾ ਜਾ ਰਿਹਾ ਸੀ ਵੀ ਜਿਹੜਾ ਸਾਰਾ ਪੰਜਾਬ ਹੀ ਡਰਗ ਲੈ ਕੇ ਤੁਰਿਆ ਫਿਰ ਰਿਹਾ ਉਹ ਉਹਦੇ ਵਿੱਚ ਵੀ ਉਹ ਗੱਲ ਵੀ ਕਲੀਅਰ ਹੋਈ ਹੈ ਲੋਕਾਂ ਨੇ ਆਪ ਮੁਹਾਰੇ ਜਿਹੜੀ ਬਿੱਗੇਸਟ ਸਾਡੀ ਸਟਰੈਂਥ ਹੈ ਆਪ ਮੁਹਾਰੇ ਜਿਹੜਾ ਲੋਕਾਂ ਵੱਲੋਂ ਸਾਨੂੰ ਸਪੋਰਟ ਕੀਤਾ ਜਾ ਰਿਹਾ ਇਹ ਕੋਈ ਵੀ ਕੈਂਪੇਨ ਜਿੰਨਾ ਮਰਜੀ ਜਿੰਨਾ ਚਿਰ ਜਿਹੜੀ ਡਿਮਾਂਡ ਹੋਊਗੀ ਡਿਮਾਂਡ ਐਂਡ ਸਪਲਾਈ ਦਾ ਹੁੰਦਾ ਜੇ ਡਿਮਾਂਡ ਹੋਊਗੀ ਸਪਲਾਈ ਕਿਤੋਂ ਨਾ ਕਿਤੋਂ ਆ ਜਾਊਗੀ ਪੰਜਾਬ 'ਚ ਕੋਈ ਵੀ ਡਰਗ ਨਹੀਂ ਪੈਦਾ ਹੁੰਦੀ ਨਾ ਅਫੀਮ ਨਾ ਹੇਰੋਇਨ ਨਾ ਸਮੈ ਕੋਈ ਵੀ ਚੀਜ਼ ਆ ਜਿਹੜੀ ਪੰਜਾਬ ਦੇ ਵਿੱਚ ਨਹੀਂ ਪੈਦਾ ਹੁੰਦੀ ਈਵਨ ਫਾਰਮਾਸਿਟੀਕਲ ਜਿਹੜੀਆਂ ਡਰੱਗਸ ਆ ਉਹ ਵੀ ਜਿਹੜੀਆਂ ਇੱਥੇ ਪੰਜਾਬ ਦੇ ਵਿੱਚ ਕੋਈ ਫੈਕਟਰੀ ਨਹੀਂ ਹੈਗੀ ਜਿਹਦਾ ਗਵਾਂਡ ਮਾੜਾ ਹੋਵੇ ਆਪਣਾ ਜਿਹੜਾ ਗਵਾਂਡ ਜਿਹੜਾ ਡਰੋਂ ਰਹੀਂ ਤੇ ਜੇ ਹੋਰ ਚੀਜ਼ਾਂ ਰਹੀਂ ਜਿਹੜੇ ਵਾਰ-ਵਾਰ ਸਾਡੇ ਕੋਲੇ ਡਰੱਗ ਜਿਹੜੀ ਆਉਂਦੀ ਆ ਤੇ ਉਹਦੇ ਰਹੀਂ ਜਿਹੜਾ ਉਹਦੀ ਵਕ ਵਕ ਤੁਸੀਂ ਦੇਖਦੇ ਹੋ ਵੀ ਉਹ ਕਾਰਵਾਈ ਉਹਦੇ ਹੁੰਦੀ ਰਹਿੰਦੀ ਆ ਪਰ ਗਵਾਂਡੀ ਦੇਸ਼ ਦਾ ਇੱਕੋ ਹੀ ਮਕਸਦ ਹੈ ਇੱਥੇ ਇਨਸਟੇਬਿਲਟੀ ਪੈਦਾ ਕਰਨਾ ਪੰਜਾਬੀਆਂ ਨੂੰ ਨਸ਼ੇ ਦੇ ਵਿੱਚ ਲਾਉਣਾ ਤੇ ਪਰ ਹੁਣ ਲੋਕਾਂ ਦਾ ਇਹੋ ਜਿਹਾ ਸਹਿਯੋਗ ਮਿਲ ਰਿਹਾ ਤੇ ਮੈਨੂੰ ਲੱਗਦਾ ਸ਼ੋਰ ਕਿ ਅਸੀਂ ਪੂਰਾ ਜੀ